ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਇੱਕ ਸ਼ੇਅਰ ਨਾਲ ਅੱਜ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ। ਵੈਸੇ ਕਦੇ-ਕਦੇ ਸ਼ੇਅਰ ਵੀ ਸੁਣ ਲੈਣੇ ਚਾਹੀਦੇ ਆ, ਬੜੀਆਂ ਡੂੰਘੀਆਂ ਡੂੰਘੀਆਂ ਗੱਲਾਂ ਨਿੱਕੀ ਜਿਹੀ ਗੱਲ 'ਚ ਕਰ ਦਿੰਦੇ ਆ। ਤੇ ਅੱਜ ਡੂੰਘੀ ਗੱਲ ਸੁਣੋ। ਕਹਿੰਦੇ, हाथों की लकीरें भी कितनी शातिर हैं, ये हाथों की लकीरें भी कितनी शातिर हैं, मुट्ठी में तो हैं मगर काबू में नहीं। ਦੇਖੋ, ਮੁੱਠੀ ਹੈ, ਬੰਦ ਹੈ, ਪਰ ਕਾਬੂ 'ਚ ਨਹੀਂ ਹੈ। ਕਹਿੰਦੇ ਹੱਥਾਂ ਦੀਆਂ ਲਕੀਰਾਂ ਲਿਖੀਆਂ ਹੁੰਦੀਆਂ ਨੇ ਜੋ ਤੁਸੀਂ ਕਰਮ ਲੈ ਕੇ ਆਉਂਦੇ ਹੋ। ਅੱਛਾ, ਤੇ ਹੱਥਾਂ ਨਾਲ ਹੀ ਅਸੀਂ ਕਰਮ ਕਮਾਉਂਦੇ ਹਾਂ। ਦੇਖੋ ਗੱਲ ਕਿੰਨੀ ਮਿਲਦੀ ਹੈ। ਕਰਮ ਕਰਨੇ, ਕੰਮ ਕਰਨੇ, ਅੱਛੀ ਨੀਅਤ ਨਾਲ ਕਰਨੇ, ਇਹ ਹੱਥਾਂ ਦੀਆਂ ਲਕੀਰਾਂ ਦੇ ਮਾਇਨੇ। ਕਈ ਲੋਕਾਂ ਦੀਆਂ ਮੈਂ ਗੱਲਾਂ ਸੁਣੀਆਂ, ਕਹਿੰਦੇ ਹੱਥ ਘਸ ਗਏ ਸਾਰੀ ਉਮਰ ਕੰਮ ਕਰਦਿਆਂ ਤੇ ਲਕੀਰਾਂ ਨਹੀਂ ਬਦਲੀਆਂ। ਹੱਥ ਘਸ ਗਏ ਸਾਰੀ ਉਮਰ ਕੰਮ ਕਰਦਿਆਂ ਦੇ ਤੇ ਲਕੀਰਾਂ ਨਹੀਂ ਬਦਲੀਆਂ। ਤੁਸੀਂ ਇਹ ਦੱਸੋ ਕਿ ਹੁਣ ਇਹ ਤੋਂ ਜ਼ਿਆਦਾ ਡੂੰਘੀ ਗੱਲ ਕੀ ਹੋ ਸਕਦੀ ਆ ਕਿ ਹੱਥ ਦੀਆਂ ਲਕੀਰਾਂ ਮੁੱਠੀ 'ਚ ਨੇ ਪਰ ਕਾਬੂ 'ਚ ਨਹੀਂ। ਨਹੀਂ ਹੋ ਸਕਦੀ ਨਾ। ਸਾਰੀ ਉਮਰ ਕਈ ਵਾਰੀ ਅਸੀਂ ਇੱਕੋ ਹੀ ਰਸਤਾ ਚੁਣਦੇ ਹਾਂ, ਦੁਨੀਆਦਾਰੀ ਮੁਤਾਬਕ ਚੱਲਦੇ ਹਾਂ, ਪਰ ਬਣਦਾ ਕੁਝ ਨਹੀਂ। ਬਦਲ ਕੇ ਦੇਖੋ ਨਾ ਆਪਣੇ ਆਪ ਨੂੰ, ਬਦਲਣਾ ਚਾਹੀਦਾ। ਐਵੇਂ ਹੀ ਬਿਨਾਂ ਵਜ੍ਹਾ ਤੋਂ ਅਸੀਂ ਇੱਕ ਪੱਖ ਲੈ ਕੇ, ਇੱਕ ਗੱਲ ਲੈ ਕੇ, ਇੱਕ ਚੀਜ਼ ਲੈ ਕੇ ਚੱਲਦੇ ਹਾਂ। ਕਿਹੜੀ ਚੀਜ਼ ਲੈ ਕੇ ਜੀ? ਕਿਹਾ ਗਿਆ ਸੀ ਇਹ ਵਧੀਆ ਹੁੰਦੀ ਹੈ। ਅੱਛਾ ਠੀਕ ਹੈ, ਓਕੇ ਓਕੇ, ਵਧੀਆ ਹੁੰਦੀ ਹੈ, ਮੈਂ ਮੰਨਦੀ ਹਾਂ ਇਸ ਚੀਜ਼ ਨੂੰ। ਘਟੀਆ ਕੀ ਹੈ ਤੇ ਵਧੀਆ ਕੀ ਹੈ, ਇਹ ਡਿਸਾਈਡ ਕੌਣ ਕਰਦਾ ਹੈ? ਇਹ ਕੌਣ ਡਿਸਾਈਡ ਕਰਦਾ ਵਧੀਆ ਕੀ ਹੈ ਤੇ ਘਟੀਆ ਕੀ ਹੈ? ਅਸੀਂ ਨਾ। ਤੇ ਇਨਸਾਨ ਆਪਣੇ ਤਰੀਕੇ ਨਾਲ ਹੀ ਹਰ ਕਿਸੇ ਨੂੰ ਚਲਾਉਂਦਾ, ਬੜਾ ਸ਼ਾਤਿਰ ਹੈ। ਜੰਗਲ 'ਚ ਜਿਹੜਾ ਰਾਜਾ ਹੁੰਦਾ ਨਾ, ਤੇ ਉਹਨੂੰ ਰਾਜੇ ਨੂੰ ਪਤਾ ਹੈ ਕਿ ਮੈਂ ਕਿਸ ਤਰ੍ਹਾਂ ਰਾਜ ਕਰਨਾ, ਤੇ ਉਹਨੇ ਫਿਰ ਆਪਣੇ ਤਰੀਕੇ, ਆਪਣੇ ਉਸੂਲ, ਆਪਣੇ ਰੂਲ ਬਣਾ ਦੇਣੇ ਆ। ਬਸ ਇਸੇ ਤਰ੍ਹਾਂ ਨਾਲ ਇਸ ਸਮਾਜ ਦੇ ਰੂਲ ਬਣੇ ਆ, ਉਸੂਲ ਬਣੇ ਆ, ਜਿਸ ਦੇ ਵਿੱਚ ਹਰ ਕੋਈ ਇੱਕੋ ਤਰ੍ਹਾਂ ਦੀ ਚੱਕੀ ਨੂੰ ਉੱਦਾਂ ਹੀ ਘੁਮਾਈ ਜਾ ਰਿਹਾ। ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਸਮਝ ਲੈਂਦੇ? ਆਪਾਂ ਕਈ ਵਾਰੀ ਕਿਹਾ, ਹਰ ਕੋਈ ਤੁੱਕੇ ਤੁੱਕੇ ਚਲਾ ਰਿਹਾ ਹੈ ਕਿ ਜਿੱਦਾਂ ਹੁਣ ਆਪਾਂ ਕੱਲ੍ਹ ਵੀ ਗੱਲ ਕੀਤੀ ਸੀ ਕਿ ਐਨਰਜੀ ਜੋ ਹੈ ਨਾ, ਕੁਦਰਤ ਨੇ ਸਾਨੂੰ ਦਿੱਤੀ ਹੈ, ਪਰਮਾਤਮਾ ਨੇ ਸਾਨੂੰ ਬਹੁਤ ਹੀ ਜ਼ਿਆਦਾ ਖੂਬੀਆਂ ਦਿੱਤੀਆਂ ਨੇ। ਖੂਬੀਆਂ ਬਹੁਤ ਜ਼ਿਆਦਾ ਦਿੱਤੀਆਂ ਨੇ, ਘੱਟ ਦਿੱਤੀਆਂ ਨੇ, ਇਹ ਮਾਇਨੇ ਨਹੀਂ ਰੱਖਦਾ। ਕਿਹੜੀ ਖੂਬੀ ਦਿੱਤੀ ਹੈ ਤੇ ਉਹਨੂੰ ਕਿੱਦਾਂ ਚਲਾਉਣਾ, ਇਹ ਮਾਇਨੇ ਰੱਖਦਾ। ਹਰ ਚੀਜ਼ 'ਚ, ਹਰ ਇਨਸਾਨ 'ਚ, ਹਰ ਜਾਨਵਰ 'ਚ, ਹਰ ਪੌਦੇ 'ਚ, ਹਰ ਪੇੜ ਪੰਛੀ 'ਚ, ਹਰ ਹਰ ਤਰ੍ਹਾਂ ਦੇ ਬਣਾਏ ਹੋਏ ਜੀਵ ਜੰਤੂ 'ਚ, ਇਸ ਪ੍ਰਕਿਰਤੀ ਤੇ ਉਹਦੇ ਵਿੱਚ ਜੇ ਗੁਣ ਨੇ ਤੇ ਔਗਣ ਵੀ ਨਾਲ ਹੀ ਨੇ। ਪਰ ਜੇ ਗੁਣ, ਜੇ ਗੁਣ ਮਤਲਬ ਗੁਣ ਤਾਂ ਹੈ ਨਾ। ਗੱਲ ਇਹ ਆ ਕਿ ਲਸਣ ਦਾ ਆਪਣਾ ਗੁਣ ਹੈ, ਅਦਰਕ ਦਾ ਆਪਣਾ ਗੁਣ ਹੈ, ਹਰ ਚੀਜ਼ ਦਾ ਆਪਣਾ ਗੁਣ ਹੈ। ਅਗਰ ਸ਼ੇਰ ਨੂੰ ਇੱਕ ਗੁਣ ਦਿੱਤਾ ਕਿ ਉਹਨੇ ਸ਼ਿਕਾਰ ਕਰਕੇ ਖਾਣਾ ਹੈ, ਤਾਂ ਹਿਰਨ ਨੂੰ ਇਹ ਗੁਣ ਦਿੱਤਾ ਕਿ ਉਹਨੇ ਤੇਜ਼ ਭੱਜ ਕੇ ਆਪਣੀ ਜਾਨ ਬਚਾ ਵੀ ਲੈਣੀ।
ਹੈ ਨਾ? ਹੁਣ ਅਗਰ ਕਿਸੇ ਹੋਰ ਜੀਵ ਜੰਤੂ, ਜਿਵੇਂ ਹੁਣ ਸੱਪ ਨੂੰ ਆਪਾਂ ਕਹੀਏ ਕਿ ਸੱਪ ਨੂੰ ਗੁਣ ਅਗਰ ਟੇਢਾ ਚੱਲਣ ਦਾ ਦਿੱਤਾ ਏ, ਤਾਂ ਨਿਉਲੇ ਨੂੰ ਉਹਦੇ ਨਾਲ ਲੜਨ ਦੀ ਪਾਵਰ ਵੀ ਦਿੱਤੀ ਹੈ, ਜਦ ਕਿ ਜ਼ਿਆਦਾ ਪਾਵਰਫੁਲ ਆਪਾਂ ਸੱਪ ਨੂੰ ਮੰਨਦੇ ਹਾਂ। ਅਗਰ ਬਾਜ ਨੂੰ ਸੱਪ ਦਾ ਸ਼ਿਕਾਰ ਕਰਨ ਦੀ ਕਲਾ ਬਖਸ਼ੀ ਹੈ, ਤੇ ਕਿੱਥੋਂ, ਕਿੱਦਾਂ, ਕਿਵੇਂ ਸ਼ਿਕਾਰ ਕਰਨਾ ਹੈ, ਇਹ ਉਸਦੇ ਦਿਮਾਗ 'ਚ ਸੋਚ ਪਾ ਦਿੱਤੀ ਹੈ। ਉਹ ਕਿਸੇ ਸਕੂਲ 'ਚ ਨਹੀਂ ਪੜ੍ਹਿਆ, ਹੈ ਨਾ? ਹੁਣ ਜੇ ਆਪਾਂ ਕਹੀ ਜਾਈਏ ਕਿ ਲਸਣ ਦੀ ਸਮੈਲ ਬੜੀ ਗੰਦੀ ਹੈ, ਉਹਦੀ ਸਮੈਲ 'ਤੇ ਨਾ ਜਾਓ, ਉਹਦੇ ਗੁਣ 'ਚ ਜਾਓ। ਇਸੇ ਤਰ੍ਹਾਂ ਨਾਲ ਹੋ ਸਕਦਾ ਸਾਡੀ ਦਿੱਖ, ਸਾਡਾ ਸੁਭਾਅ, ਸਾਡੀ ਸੋਚ ਕਿਸੇ ਨੂੰ ਨਾ ਪਸੰਦ ਆਏ, ਪਰ ਸਾਡੇ ਅੰਦਰ ਦਾ ਜੋ ਗੁਣ ਹੈ, ਸਾਨੂੰ ਤੇ ਉਹਨੂੰ ਦੇਖਣਾ ਚਾਹੀਦਾ ਹੈ। ਤੇ ਉਹ ਦੂਜੇ ਤੋਂ ਤੁਸੀਂ ਕਿਉਂ ਕ੍ਰਿਟੀਸਾਈਜ਼ ਕਰਾਉਂਦੇ ਹੋ ਕਿ ਕੋਈ ਦੱਸੇਗਾ ਕਿ ਸਾਡੇ 'ਚ ਕੀ ਹੈ, ਕੋਈ ਡਿਸਾਈਡ ਕਰੇਗਾ ਕਿ ਸਾਡੇ 'ਚ ਕੀ ਹੈ? ਨਹੀਂ ਨਾ। ਤੁਸੀਂ ਆਪਣੇ ਗੁਣ ਨੂੰ ਕਿਉਂ ਨਹੀਂ ਪਛਾਣਦੇ? ਤੁਸੀਂ ਆਪਣੇ ਮੁਤਾਬਕ ਆਪਣੇ ਆਪ ਨੂੰ ਕਿਉਂ ਨਹੀਂ ਢਾਲਦੇ? ਕਿਉਂ ਅਸੀਂ ਦੂਜੇ ਦੇ ਮੁਤਾਬਕ ਹੀ ਆਪਣੀ ਜ਼ਿੰਦਗੀ ਵੀ ਜਿਉਂਦੇ ਹਾਂ, ਰਸਤੇ ਵੀ ਚੁਣਦੇ ਹਾਂ, ਫਿਰ ਤੁਰਦੇ ਵੀ ਹਾਂ ਉਹਦੇ 'ਤੇ, ਫਿਰ ਉਦਾਸ ਵੀ ਹੁੰਦੇ ਹਾਂ, ਫਿਰ ਪਰੇਸ਼ਾਨ ਵੀ ਹੁੰਦੇ ਹਾਂ, ਫਿਰ ਦਿਖਾਵਾ ਵੀ ਕਰਦੇ ਹਾਂ। ਕਾਹਦਾ? ਇੱਥੇ ਚੱਲੇ ਸੀ, ਆਹ ਪਾਇਆ, ਪਰ ਆਹ ਨਹੀਂ ਮਿਲਿਆ। ਕਿਹਨੂੰ? ਸ਼ੁਰੂਆਤ ਤੁਹਾਡੇ ਹੱਥ 'ਚ ਨਹੀਂ ਹੈ, ਅੰਤ ਤੁਹਾਡੇ ਹੱਥ 'ਚ ਨਹੀਂ ਹੈ। ਜਿਹੜੀ ਵਿਚਕਾਰਲੀ ਜ਼ਿੰਦਗੀ ਹੈ, ਉਹਨੂੰ ਤਾਂ ਸਾਡੇ ਮਤਲਬ ਐਨਰਜੀ ਮੁਤਾਬਕ ਹੋਣਾ ਚਾਹੀਦਾ ਕਿ ਨਹੀਂ? ਫਿਰ ਜਿਹੜੀ ਚੀਜ਼ ਦਾ ਪਤਾ ਨਹੀਂ, ਉਹ ਕੁਦਰਤ 'ਤੇ ਛੱਡ ਦਿਓ। ਬਸ, ਬਸ ਕੀ ਕਰੋ? ਬਸ ਮਿਹਨਤ ਕਰੋ, ਕਰਮ ਕਰੋ, ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ। ਸ਼ੁਰੂਆਤ ਦਾ ਮਤਲਬ ਹੈ ਜਦੋਂ ਜਨਮ ਹੋਇਆ, ਸਾਨੂੰ ਥੋੜ੍ਹਾ ਪੁੱਛਿਆ ਰੱਬ ਨੇ ਕਿ ਬਾਈ ਜਨਮ ਦੇਣ ਲੱਗਿਆ, ਤੈਨੂੰ ਦੁਨੀਆ 'ਚ ਭੇਜਣ ਲੱਗਿਆ, ਨਹੀਂ ਪੁੱਛਿਆ ਨਾ। ਤੇ ਜਦੋਂ ਅੰਤ ਹੋਣਾ, ਕਿਹੜਾ ਪੁੱਛਣਾ ਵੀ ਤੈਨੂੰ ਲਿਜਾਣ ਲੱਗਿਆ ਵੀ ਦੱਸ ਤੇਰੀ ਸਲਾਹ ਹੈਗੀ ਹੈ? ਨਹੀਂ ਪੁੱਛਿਆ ਨਾ ਕਿਸੇ ਨੇ, ਨਹੀਂ ਪੁੱਛਣਾ ਹੀ ਨਹੀਂ ਹੈ। ਤੇ ਜਿਹੜੀ ਵਿਚਕਾਰ ਦੀ ਜ਼ਿੰਦਗੀ ਹੈ, ਉਹ ਫਿਰ ਅਸੀਂ ਕਿਉਂ ਉਹਦੇ ਵੱਲ ਦੇਖਦੇ ਰਹਿੰਦੇ ਹਾਂ, ਜਿਹਨੇ ਨਾ ਜਨਮ ਦੇਣ ਲੱਗਿਆ ਪੁੱਛਿਆ, ਨਾ ਜਾਣ ਲੱਗਿਆ ਪੁੱਛਣਾ? ਤਾਂ ਉਹ ਇਸ ਦੁਨੀਆਦਾਰੀ ਦੇ ਜੰਗਲ ਦੇ ਵਿੱਚ ਅਸੀਂ ਆਪਣੇ ਮੁਤਾਬਕ ਕਿਉਂ ਨਹੀਂ ਜੀ ਪਾਉਂਦੇ? ਇਹ ਕੁਐਸਚਨ ਨੂੰ ਸਮਝਣ ਲਈ ਤੁਹਾਨੂੰ ਇੱਕੋ ਹੀ ਆਨਸਰ ਹੈ ਕਿ ਤੁਸੀਂ ਆਪਣੇ ਆਪ ਨੂੰ ਸਮਝੋ। ਉਸ ਦੀ ਬਣਾਈ ਚੀਜ਼ ਕਦੇ ਬੇਕਾਰ ਨਹੀਂ ਹੋ ਸਕਦੀ ਤੇ ਤੁਸੀਂ ਬੇਕਾਰ ਨਹੀਂ। ਪਰ ਅਸੀਂ ਕੀ ਕਰਦੇ ਹਾਂ? ਅਸੀਂ ਸਿਰਫ ਤੇ ਸਿਰਫ ਦੂਜੇ ਨੂੰ ਕ੍ਰਿਟੀਸਾਈਜ਼ ਕਰਦੇ ਹਾਂ, ਦੂਜੇ ਦੀ ਜ਼ਿੰਦਗੀ 'ਚ ਟੰਗ ਅੜਾਉਂਦੇ ਹਾਂ, ਆਪਣੇ ਨਾਲ ਕੋਈ ਨਹੀਂ। ਹੁਣ ਦੇਖੋ, ਲੋਕਾਂ ਦਾ ਇੱਕ ਨਾ ਇੱਕ ਨਜ਼ਰੀਆ ਬਣ ਗਿਆ ਏ। ਹੁਣ ਦੇਖੋ, ਕਿਸੇ ਦੀ ਵੀਡੀਓ ਹੈ, ਮੰਨ ਲਓ ਤੁਹਾਡੇ ਕੰਮ ਦੀ ਨਹੀਂ ਹੈ, ਮੈਂ ਪਹਿਲਾਂ ਵੀ ਦੱਸਿਆ ਸੀ, ਮੈਂ ਇਹ ਚੀਜ਼ ਨੂੰ ਨਹੀਂ ਮੰਨਦੀ ਤੇ ਮੈਂ ਉਹ ਦੇਖਣੀ ਨਹੀਂ। ਜਿਹੜੀ ਚੀਜ਼ ਨੂੰ ਸਾਡਾ ਦਿਮਾਗ ਮਨ ਨਹੀਂ ਮੰਨਦਾ, ਅਸੀਂ ਉਹ ਦੇਖਣੀ ਨਹੀਂ, ਅਸੀਂ ਉਹ ਸੁਣਨੀ ਨਹੀਂ। ਕਿਉਂ ਟਾਈਮ ਵੇਸਟ ਕਰਨਾ ਜਿਹੜੀ ਚੀਜ਼ ਨੂੰ ਮੈਂ ਮੰਨਦੀ ਨਹੀਂ? ਤੁਸੀਂ ਦੱਸੋ, ਜਿਹੜੀ ਚੀਜ਼ ਤੁਹਾਨੂੰ ਪਸੰਦ ਨਹੀਂ, ਤੁਸੀਂ ਉਹਨੂੰ ਦੇਖੋਗੇ? ਨਹੀਂ ਦੇਖੋਗੇ ਨਾ। ਜੋ ਤੁਹਾਨੂੰ ਪਸੰਦ ਹੈ, ਤੁਸੀਂ ਉਹਨੂੰ ਦੇਖੋਗੇ ਕਿ ਹਾਂ, ਮੈਨੂੰ ਵਧੀਆ ਲੱਗਦਾ ਹੈ ਜਾਂ ਲੱਗਦੀ ਹੈ, ਜਾਂ ਇਹ ਗਾਣਾ, ਇਹ ਮਿਊਜ਼ਿਕ, ਇਹ ਨਾਟਕ, ਇਹ ਸੀਰੀਅਲ ਮੈਨੂੰ ਵਧੀਆ ਲੱਗਦਾ, ਜਾਂ ਆਹ ਟੌਪਿਕ ਮੈਨੂੰ ਵਧੀਆ ਲੱਗਦਾ, ਤਾਂ ਤੁਸੀਂ ਉਹ ਸੁਣੋਗੇ ਨਾ। ਹਾਂ, ਉਹ ਅਲੱਗ ਗੱਲ ਹੈ ਕਿ ਤੁਹਾਨੂੰ ਉਹ ਟੌਪਿਕ ਪਸੰਦ ਨਹੀਂ ਆਇਆ, ਤੁਹਾਡੇ ਦਿਮਾਗ 'ਚ ਨਹੀਂ ਵੜਿਆ, ਤੇ ਫਿਰ ਤੁਸੀਂ ਉਸ ਨਾਲ ਲੌਜੀਕਲੀ ਜਵਾਬ ਦਿਓਗੇ।
ਪਰ ਨਹੀਂ, ਅਸੀਂ ਜੀ ਐਸਟ੍ਰੋਲੋਜੀ ਤੇ ਵਿਸ਼ਵਾਸ ਨਹੀਂ ਰੱਖਦੇ। ਤੇ ਤੁਹਾਨੂੰ ਕਿਹਨੇ ਕਿਹਾ ਵਿਸ਼ਵਾਸ ਕਰੋ? ਨਹੀਂ ਜੀ, ਅਸੀਂ ਸੁਣਨਾ ਵੀ ਹੈ ਤੁਹਾਨੂੰ, ਅਸੀਂ ਕਮੈਂਟ ਵੀ ਕਰਨਾ, ਫਿਰ ਕਮੈਂਟ ਵੀ। ਅਸੀਂ ਵਿਹਲੇ ਹਾਂ, ਬਹੁਤ ਵਿਹਲੇ ਹਾਂ ਅਸੀਂ, ਬਹੁਤ ਹੀ ਵਿਹਲੇ ਹਾਂ ਅਸਲ 'ਚ। ਮੋਬਾਇਲ ਨੇ ਸਾਨੂੰ ਜਮਾਂ ਹੀ ਬੇਕਾਰ ਬਣਾ ਦਿੱਤਾ, ਵਿਹਲੇ ਕਰ ਦਿੱਤਾ। ਕੰਮ ਦੀ ਚੀਜ਼ ਲਈ ਅੱਛਾ, ਇੱਕ ਗੱਲ ਹੋਰ ਵੀ ਹੈ, ਜਿਨ੍ਹਾਂ ਨੇ ਇਹਦੇ ਤੋਂ ਫਾਇਦਾ ਲੈਣਾ ਉਹ ਫਾਇਦਾ ਬਹੁਤ ਲੈ ਰਹੇ ਆ। ਕੰਮ ਦੀਆਂ ਚੀਜ਼ਾਂ ਵੀ ਇਹ 'ਚ ਬੜੀਆਂ ਨੇ ਤੇ ਨਿਕੰਮੀਆਂ ਵੀ। ਫਿਰ ਉਹੀ ਗੱਲ ਹੋ ਜਾਂਦੀ ਹੈ ਨਾ ਐਂਡ 'ਚ ਕਿ ਜਿਸ ਤਰ੍ਹਾਂ ਦੀ ਜਿਸ ਦੀ ਸ੍ਰਿਸ਼ਟੀ, ਜਿਸ ਤਰ੍ਹਾਂ, ਸੌਰੀ, ਜਿਸ ਤਰ੍ਹਾਂ ਦੀ ਕਿਸੇ ਦੀ ਦ੍ਰਿਸ਼ਟੀ, ਮਤਲਬ ਦੇਖਣਾ, ਉਹਨੂੰ ਉੱਦਾਂ ਦੀ ਉਹ ਸ੍ਰਿਸ਼ਟੀ ਲੱਗਣੀ, ਉਹਨੂੰ ਉੱਦਾਂ ਦੀਆਂ ਉਹ ਚੀਜ਼ਾਂ ਲੱਗਣੀਆਂ। ਕਿਸੇ ਨੇ ਕੋਈ ਕਮੈਂਟ ਕਰਦਾ ਹੈ ਜੀ ਸਾਡਾ ਉੱਤੇ ਆ ਸਭ ਤੋਂ, ਅਸੀਂ ਇਹਨੂੰ ਮੰਨਦੇ ਹਾਂ, ਉਹ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ। ਦੇਖੋ ਤੁਸੀਂ, ਉਹ ਨਹੀਂ ਮੰਨਦੇ ਸੀ, ਉਹਨਾਂ ਦਾ ਆਪਣਾ ਤਰਕ ਸੀ, ਆਪਣਾ ਲੌਜਿਕ ਸੀ। ਤੁਸੀਂ ਕੀ ਕਰ ਰਹੇ ਹੋ? ਤੁਸੀਂ ਕਾਪੀ ਕਰ ਰਹੇ ਹੋ ਕਿਸੇ ਚੀਜ਼ ਨੂੰ। ਤੁਸੀਂ ਆਪਣਾ ਦੇਖੋ ਪਹਿਲਾਂ ਕਿ ਅਸੀਂ ਕੀ ਹਾਂ, ਫਿਰ ਦੇਖੋ ਕਿ ਅਸੀਂ ਕੀ ਚੀਜ਼ ਕਰਦੇ ਹਾਂ ਤੇ ਕਿੱਥੇ ਖੜ੍ਹੇ ਹਾਂ। ਅਸੀਂ ਮੰਨਦੇ ਹਾਂ ਹਰ ਚੀਜ਼। ਜਦੋਂ ਅਸੀਂ ਬਿਮਾਰ ਹੁੰਦੇ ਹਾਂ ਫਿਰ ਅਸੀਂ ਭੱਜਦੇ ਹਾਂ ਡਾਕਟਰ ਦੇ, ਤੇ ਜੇ ਪਹਿਲਾਂ ਹੀ ਪਰਹੇਜ਼ ਕਰ ਲਏ ਜਾਣ ਤਾਂ ਕਿਉਂ ਬਿਮਾਰ ਹੋਵੋ ਤੁਸੀਂ? ਜੇ ਮੌਸਮ ਅਨੁਸਾਰ ਢਾਲ ਲਿਆ ਜਾਵੇ ਆਪਣੇ ਆਪ ਨੂੰ ਤਾਂ ਕਿਉਂ ਬਿਮਾਰ ਹੋਵੋ? ਪਰ ਨਹੀਂ, ਨਹੀਂ ਜੀ ਨਹੀਂ। ਫਿਰ ਅਸੀਂ ਇਹ ਥੋੜ੍ਹਾ ਕਿ ਉੱਥੇ ਜਾਵਾਂਗੇ ਜਿਹਨੂੰ ਅਸੀਂ ਮੰਨਦੇ ਹਾਂ। ਫਿਰ ਅਸੀਂ ਕਿੱਥੇ ਜਾਂਦੇ ਹਾਂ? ਜਿੱਥੇ ਜਿਸ ਚੀਜ਼ ਦੀ ਲੋੜ ਹੁੰਦੀ। ਤੇ it's okay. ਕੋਈ ਮੰਨਦਾ ਹੈ ਕਿਸੇ ਚੀਜ਼ ਨੂੰ ਜਾਂ ਨਹੀਂ ਮੰਨਦਾ, ਮਾਇਨੇ ਇਹ ਨਹੀਂ ਰੱਖਦਾ। ਗੱਲ ਇਹ ਰੱਖਦਾ ਹੈ ਮਾਇਨੇ ਕਿ ਅਸੀਂ ਖੜ੍ਹੇ ਕਿੱਥੇ ਹਾਂ, ਅਸੀਂ ਕਰ ਕੀ ਰਹੇ, ਕਿਉਂ ਕਰ ਰਹੇ। ਐਵੇਂ ਹੀ ਬਿਨਾਂ ਵਜ੍ਹਾ ਸਿਰ ਪੈਰ ਤੋਂ ਗੱਲ। ਕੱਲ੍ਹ ਮੈਂ ਇੱਕ ਡਿਸਕਸ਼ਨ ਕਰੂੰਗੀ ਤੁਹਾਡੇ ਨਾਲ ਵੀਡੀਓ ਤੇ ਕਿ ਕਿਸੇ ਨੇ ਕਿਸੇ ਦੀਆਂ ਨਾ ਗੱਲਾਂ ਕਈ ਵਾਰੀ ਮੈਨੂੰ ਬੜੀਆਂ ਅਜੀਬ ਲੱਗਦੀਆਂ, ਮੇਰੇ ਪ੍ਰੋਫੈਸ਼ਨ ਦੇ ਵਿੱਚ ਹੁੰਦੇ ਆ ਜਿਹੜੇ, ਮੈਨੂੰ ਹੋਰ ਨਹੀਂ ਕਿਸੇ ਦੀ ਕੋਈ ਉਹ ਕਰਨ, ਕਿਉਂਕਿ ਮੈਨੂੰ ਜਿਹੜੀ ਚੀਜ਼ ਦੀ ਨੌਲੇਜ ਹੈ ਮੈਂ ਤੇ ਉਹਦੇ ਇੱਕ ਡਾਕਟਰ, ਜੇ ਕੋਈ ਦੂਜਾ ਡਾਕਟਰ ਕੋਈ ਚੀਜ਼ ਕਹਿੰਦਾ ਤੇ ਇੱਕ ਡਾਕਟਰ ਨੂੰ ਉਹਦੇ ਤੇ ਹੁੰਦਾ ਕਿ ਲੈ ਇੱਦਾਂ ਥੋੜ੍ਹਾ ਹੋ ਸਕਦਾ, ਮੈਂ ਤੇ ਇਹ ਚੀਜ਼ ਇੱਦਾਂ ਨਾ ਕਿਤੇ ਪੜ੍ਹੀ ਨਾ ਸੁਣੀ, ਹੈ ਨਾ, ਤਾਂ ਫਿਰ ਉਹਦੇ ਦਿਮਾਗ 'ਚ ਉਹ ਚੀਜ਼ ਵੜਦੀ ਹੈ। ਤੇ ਮੈਨੂੰ ਅਗਰ ਕਿਸੇ ਦੀ ਕੋਈ ਗੱਲ ਬਿਨਾਂ ਸਿਰ ਪੈਰ ਤੋਂ ਲੱਗਦੀ ਆ ਤਾਂ ਆਪਾਂ ਜ਼ਰੂਰ ਕਹਿੰਦੇ ਹਾਂ ਕਿ ਇਹਦਾ ਕੋਈ ਲੌਜਿਕ ਬਣਿਆ, ਇਹਦਾ ਕੋਈ ਤਰਕ ਬਣਿਆ, ਜਰਾ ਸਾਹਮਣੇ ਬਹਿ ਕੇ ਦੱਸੋ ਤਾਂ ਸਹੀ ਕੀ ਲੌਜਿਕ ਹੈ, ਹੈ ਨਾ। ਜਿਵੇਂ ਕਿਸੇ ਨੇ ਕਿਹਾ ਕਿ ਸੰਗਰਾਂਦ ਜੋ ਹੈ ਸਿੱਖਾਂ ਲਈ ਬਣੀ ਨਹੀਂ ਹੈ, ਵਾਹ ਵਾਹ, ਐਵੇਂ ਹੀ ਕੁਝ ਵੀ ਬੋਲ ਦਿਓ, ਕੁਝ ਵੀ ਬੋਲ ਦਿਓ, ਕੱਲ੍ਹ ਦੱਸੋ ਇਹਦਾ ਲੌਜਿਕ ਮੈਂ ਤੁਹਾਨੂੰ। ਚਲੋ, ਅੱਜ 22 ਅਕਤੂਬਰ 2025 ਦਿਨ ਬੁੱਧਵਾਰ ਦਾ, ਪ੍ਰਤੀਪਦਾ ਤਿਥੀ ਹੈ ਜੀ, ਚਾਨਣ ਪੱਖ ਸ਼ੁਰੂ ਹੋ ਗਿਆ ਅੱਜ। ਤੇ ਅੱਜ ਹੁਣ ਤਕਰੀਬਨ ਆਪਾਂ ਦੇਖੀਏ ਤਾਂ ਪ੍ਰਤੀਪਦਾ ਤਿਥੀ ਤੇ 15 ਦਿਨ ਹੁਣ ਚਾਨਣ ਪੱਖ ਚੱਲੇਗਾ। ਤੇ ਅੰਨਕੂਟ ਗੋਵਰਧਨ ਪੂਜਾ ਕੀਤੀ ਜਾਏਗੀ ਅੱਜ ਦੇ ਦਿਨ। ਗੋਵਰਧਨ ਪੂਜਾ ਦਾ ਵੀ ਬੜਾ ਮਹੱਤਵ ਹੈ ਹਿੰਦੂ ਸਮਾਜ 'ਚ ਕਰਦੇ ਨੇ। ਕ੍ਰਿਸ਼ਨ ਜੀ ਦੀ ਅਸਲ ਦੇ ਵਿੱਚ ਆਰਾਧਨਾ ਕਰਕੇ ਗੋਵਰਧਨ ਪਰਬਤ ਬਣਾਇਆ ਜਾਂਦਾ ਤੇ ਉਹ ਗੋਵਰਧਨ ਮਤਲਬ ਉਹਦੇ ਗੋਹਾ, ਗਾਂ ਦਾ ਗੋਹਾ ਵਗੈਰਾ ਘਰ ਦੇ ਦਹਿਲੀਜ਼ਾਂ ਤੇ ਉਹ ਕੀਤਾ ਜਾਂਦਾ, ਹੈ ਨਾ। ਤੇ ਸ਼ੁਕਲ ਪੱਖ ਆਰੰਭ ਹੋ ਗਿਆ ਤੇ ਜੋ ਅੱਜ ਵਿਸ਼ਵਕਰਮਾ ਡੇ ਵੀ ਹੈ, ਹੈ ਨਾ? ਵਿਸ਼ਵਕਰਮਾ ਦਿਵਸ ਹੈ ਅੱਜ ਤੇ ਵਿਸ਼ਵਕਰਮਾ ਦਿਵਸ ਦੀਆਂ ਆਪ ਸਭ ਨੂੰ ਬਹੁਤ ਸਾਰੀਆਂ ਮੁਬਾਰਕਾਂ। ਛੁੱਟੀ ਦਾ ਦਿਨ ਹੈ, ਪਰਿਵਾਰ ਨਾਲ ਬੈਠੋ, ਰੈਸਟ ਕਰੋ, ਗੱਲਾਂ ਬਾਤਾਂ ਕਰੋ, ਪਰਿਵਾਰ ਨਾਲ ਬੈਠ ਕੇ ਖਾਣਾ ਖਾਓ। ਤੇ ਨਾਲ ਪ੍ਰੀਤੀ ਯੋਗ ਤੇ ਤੁਲਾ ਰਾਸ਼ੀ ਵਿੱਚ ਚੰਦਰਮਾ। ਤੁਲਾ ਰਾਸ਼ੀ 'ਚ ਚੰਦਰਮਾ ਮਤਲਬ ਸੂਰਜ, ਬੁੱਧ ਤੇ ਮੰਗਲ ਚੰਦਰ ਦਾ ਯੋਗ ਬਣਿਆ ਤੁਲਾ ਰਾਸ਼ੀ 'ਚ। ਤੇ ਨਾਲ ਗ੍ਰਹਿਾਂ ਦੇ ਮੁਤਾਬਕ ਦੇਖਿਆ ਜਾਵੇ ਤਾਂ ਜੋ ਨਕਸ਼ਤਰ ਚੱਲ ਰਿਹਾ ਸਵਾਤੀ, ਰਾਹੂ ਦਾ ਨਕਸ਼ਤਰ ਹੈ ਤੇ ਇਹ ਨਕਸ਼ਤਰ ਚੱਲੇਗਾ ਕੱਲ ਸਵੇਰੇ ਤੜਕੇ ਤੱਕ। ਕੀ ਪ੍ਰਭਾਵ ਪਵੇਗਾ, ਆਪਾਂ ਇਸ ਬਾਰੇ ਚਰਚਾ ਕਰਾਂਗੇ, ਗ੍ਰਹਿਾਂ ਬਾਰੇ ਜਾਣਾਂਗੇ। ਤੇ ਅੱਜ ਦੇ ਦਿਨ ਯਾਨੀ ਕਿ ਬੁੱਧਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਤੁਹਾਡਾ ਰਹੇਗਾ ਤਕਰੀਬਨ 12 ਵਜੇ ਤੋਂ ਲੈ ਕੇ 1:30 ਵਜੇ ਤੱਕ। ਚੱਲਦੇ ਕੰਮਾਂ ਦਾ ਕੋਈ ਪਰਹੇਜ਼ ਨਹੀਂ ਹੈ, ਪਰ ਅਗਰ ਕੋਈ ਸ਼ੁਭ ਕੰਮ ਕਰਨਾ ਹੋਵੇ ਤਾਂ ਸਮੇਂ ਨੂੰ ਜਾਂਚ ਲੈਣਾ ਚਾਹੀਦਾ। ਥੋੜੇ ਕੁ ਦਿਨਾਂ ਦੇ ਲਈ ਤਕਰੀਬਨ ਦੇਖਿਆ ਜਾਵੇ ਤਾਂ ਤੁਹਾਨੂੰ ਮੈਂ ਤਰੀਕ ਵੀ ਦੱਸ ਦਿੰਨੀ ਆ। ਬ੍ਰਹਿਸਪਤ ਗਿਆ ਕਰਕ ਰਾਸ਼ੀ 'ਚ, ਅਗਲੀ ਰਾਸ਼ੀ 'ਚ ਚਲਾ ਗਿਆ ਬ੍ਰਹਿਸਪਤ, ਜੋ ਕਿ ਕਰਕ ਰਾਸ਼ੀ 'ਚ ਰਹੇਗਾ। 18 ਅਕਤੂਬਰ ਨੂੰ ਗਿਆ ਕਰਕ ਰਾਸ਼ੀ 'ਚ ਤੇ 11 ਨਵੰਬਰ ਨੂੰ ਵਕਰੀ ਹੋ ਜਾਏਗਾ ਤੇ 5 ਦਸੰਬਰ ਨੂੰ ਫਿਰ ਮਿਥੁਨ 'ਚ ਆ ਜਾਏਗਾ। ਯਾਨੀ 5 ਦਸੰਬਰ ਤੱਕ ਥੋੜੀ ਦੇਰ ਲਈ ਬ੍ਰਹਿਸਪਤ ਜੋ ਹੈ ਉਹ ਕਰਕ ਰਾਸ਼ੀ 'ਚ ਗਿਆ, ਠੀਕ ਆ। ਤਾਂ ਕੀ ਪ੍ਰਭਾਵ ਪਵੇਗਾ ਇਹਦਾ, ਇਹ ਵੀ ਤੁਹਾਨੂੰ ਮੋਟਾ-ਮੋਟਾ ਦੱਸਾਂਗੇ ਤੇ ਨਾਲ ਅੱਜ ਦਾ ਦਿਨ ਕਿੱਦਾਂ ਦਾ ਜਾਏਗਾ ਇਸ ਤੇ ਜਾਣਕਾਰੀ ਦੇਵਾਂਗੇ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਮੇਸ਼ ਰਾਸ਼ੀ ਵਾਲਿਆਂ ਦੇ ਲਈ ਕਾਫੀ ਇਮੋਸ਼ਨਲ ਹੋਏ ਤੁਸੀਂ ਤੇ ਪੈਸੇ ਦੀ ਤੰਗੀ ਨਹੀਂ ਰਹੇਗੀ, ਕੰਮਕਾਰ ਤੁਹਾਡਾ ਕੋਈ ਨਹੀਂ ਰੁਕੇਗਾ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਡਿਸੀਜਨ ਲੈਣ ਵਿੱਚ ਕੋਈ ਨਾ ਕੋਈ ਪ੍ਰੋਬਲਮ ਆਏਗੀ। ਗੁਰੂ ਦਾ ਰਾਸ਼ੀ ਪਰਿਵਰਤਨ ਤੁਹਾਡੇ ਲਈ ਚੌਥੇ ਆਇਆ, ਜੋ ਬਹੁਤ ਹੀ ਸ਼ੁਭ ਹੈ ਤੇ ਤੁਹਾਡੇ ਤਕਰੀਬਨ ਘਰ ਵਿੱਚ ਫੰਕਸ਼ਨ ਜਾਂ ਕਿਸੇ ਚੀਜ਼ ਦੀ ਤਿਆਰੀ ਜਾਂ ਕਿਸੇ ਨੂੰ ਕੋਈ ਤੁਸੀਂ ਕੋਈ ਚੀਜ਼ ਲੈਣੀ ਸੀ ਜਾਂ ਲਗਜ਼ਰੀ ਚੀਜ਼ਾਂ ਤੇ ਖਰਚ ਹੋਣਗੇ ਤੁਹਾਡੇ, ਤਾਂ ਸਿਤਾਰੇ ਤੁਹਾਡੇ ਬਿਲਕੁਲ ਸ਼ੁਭ ਹੋ ਗਏ ਆ ਜਿੰਨੀ ਦੇਰ ਦਸੰਬਰ ਤੱਕ ਬ੍ਰਹਿਸਪਤ ਇੱਥੇ ਹੈ। ਟੌਰਸ ਯਾਨੀ ਬ੍ਰਿਖ ਰਾਸ਼ੀ। ਬ੍ਰਿਖ ਰਾਸ਼ੀ ਵਾਲਿਆਂ ਦੇ ਲਈ ਦੇਖਿਆ ਜਾਵੇ ਤਾਂ ਅੱਜ ਦਾ ਦਿਨ ਥੋੜਾ ਜਿਹਾ ਵਿਰੋਧੀਆਂ ਦੀਆਂ ਗੱਲਾਂ ਤੋਂ ਪਰਦੇ ਪਾਉਣ ਵਾਲਾ ਰਹੇਗਾ। ਥੋੜਾ ਹਰ ਗੱਲ ਖੁੱਲ੍ਹ ਕੇ, ਹਰ ਕੰਮ ਖੁੱਲ੍ਹ ਕੇ ਕਰਨਾ ਤੇ ਸਮਝਦਾਰੀ ਨਹੀਂ ਹੈ, ਮਤਲਬ ਦਿਖਾਵੇ ਲਈ ਕਰਨਾ, ਤਾਂ ਆਪਣੇ ਆਪ ਆਪਣੇ 'ਚ ਸੁਧਾਰ ਕਰਨਾ, ਜਿੱਦਾਂ ਆਪਾਂ ਪਹਿਲਾਂ ਗੱਲ ਕੀਤੀ ਆ। ਤੇ ਵਿਰੋਧੀਆਂ ਦੀਆਂ ਹਰਕਤਾਂ ਤੇ ਥੋੜੀ ਜਿਹੀ ਨਿਗਾਹ ਰੱਖੋ, ਭੇਤ ਨਾ ਦਿਓ। ਦੂਸਰਾ, ਪਰਫਿਊਮ ਲਾਓ ਖੂਬਸੂਰਤ। ਤੇ ਤੀਜਾ, ਬਦਨਾਮੀ ਤੋਂ ਬਚੋ। ਤੇ ਚੌਥਾ ਸਭ ਤੋਂ ਜ਼ਰੂਰੀ, ਬ੍ਰਹਿਸਪਤ ਤੀਜੇ ਚਲਾ ਗਿਆ, ਬਜ਼ੁਰਗਾਂ ਦੇ ਪੈਰੀ ਹੱਥ ਲਾਇਆ ਕਰੋ। ਜੈਮਨੀ ਯਾਨੀ ਮਿਥੁਨ ਰਾਸ਼ੀ ਦੀ ਗੱਲ ਕਰੀਏ ਤਾਂ ਪੇਟ ਸੰਬੰਧੀ ਪਰੇਸ਼ਾਨੀਆਂ ਮਿਥੁਨ ਰਾਸ਼ੀ ਵਾਲਿਆਂ ਨੂੰ ਚੱਲਦੀਆਂ ਪਈਆਂ ਨੇ। ਘਰ ਪਰਿਵਾਰ ਵਿੱਚ ਧਨ ਲਈ, ਬਿਜ਼ਨਸ ਲਈ, ਵਪਾਰ ਲਈ ਸਿਤਾਰੇ ਬਿਲਕੁਲ ਚੰਗੇ ਆ। ਮੱਥੇ ਤੇ ਕੇਸਰ ਲਗਾਉਣਾ ਸ਼ੁਰੂ ਕਰੋ ਹੁਣ ਦਸੰਬਰ ਤੱਕ, ਤਾਂ ਵਧੀਆ ਰਹੂਗਾ। ਕੈਂਸਰ ਯਾਨੀ ਕਰਕ ਰਾਸ਼ੀ ਦੀ ਗੱਲ ਕਰੀਏ ਤਾਂ ਉਤਾਵਲਾਪਨ, ਬੇਚੈਨੀ ਨੁਕਸਾਨ ਕਰਾਏਗੀ। ਯਾਤਰਾ ਲੰਬੀ ਚਾਹੇ ਹੋਵੇ ਚਾਹੇ ਛੋਟੀ ਹੋਵੇ ਤਾਂ ਇਹ ਫਲਕਾਰੀ ਹੀ ਹੋਣ ਵਾਲੀ ਹੈ ਇਸ ਸਮੇਂ ਤੇ। ਤੇ ਬ੍ਰਹਿਸਪਤ ਲਗਨ 'ਚ ਉੱਚ ਦਾ ਚੱਲਦਾ ਪਿਆ ਹੈ ਤੇ ਵਿਆਹ ਸ਼ਾਦੀ, ਕੰਮਕਾਰ, ਹਰ ਤਰ੍ਹਾਂ ਦਾ ਕੰਮ ਤੁਹਾਡੇ ਹੱਕ 'ਚ ਪੱਖ 'ਚ ਹੋਏਗਾ ਤੇ ਹਰ ਤਰ੍ਹਾਂ ਦੀ ਐਨਰਜੀ ਤੁਹਾਨੂੰ ਸ਼ੁਭ ਫਲ ਦੇਵੇਗੀ। ਭਲਾਈ ਦੇ ਕੰਮ ਤੁਹਾਡੇ ਮਨ ਨੂੰ ਤਸੱਲੀ ਤੇ ਖੁਸ਼ੀ ਦੇਣਗੇ। ਲੀਓ ਸਿੰਘ ਰਾਸ਼ੀ। ਸਿੰਘ ਰਾਸ਼ੀ ਵਾਲੇ ਥੋੜੇ ਕਨਫਿਊਜ਼ ਨੇ ਜੀ, ਕਿਸੇ ਤਰ੍ਹਾਂ ਦੇ ਰਿਸ਼ਤੇਦਾਰੀ ਜਾਂ ਪਰਿਵਾਰ ਵਿੱਚ ਕਿਸੇ ਦੀ ਸਿਹਤ ਖਰਾਬ ਹੋਣ ਕਰਕੇ। ਤਾਂ ਕੀ ਕਰਨਾ ਤੁਸੀਂ, ਪੰਛੀਆਂ ਨੂੰ ਸਤਨਾਜਾ ਪਾਉਂਦੇ ਰਹਿਣਾ, ਮੈਡੀਟੇਸ਼ਨ ਕਰਦੇ ਰਹਿਣਾ ਹੈ ਤੇ ਨਾਲ ਸਾਹ ਦੇ ਪ੍ਰਤੀ ਕੋਈ ਪਰੇਸ਼ਾਨੀ ਹੋਵੇ ਤਾਂ ਸੂਰਜ ਦੇ ਦਰਸ਼ਨ ਤੇ ਸੈਰ ਜ਼ਰੂਰ ਕਰੋ। ਮੌਸਮ ਬਦਲ ਰਿਹਾ, ਪਰੇਸ਼ਾਨੀ ਵੱਧ ਜਾਏਗੀ। ਵਰਗੋ ਕੰਨਿਆ ਰਾਸ਼ੀ। ਜੀਭ ਤੇ ਸ਼ਹਿਦ ਲਾ ਕੇ ਦਿਨ ਦੀ ਸ਼ੁਰੂਆਤ ਕਰਨਾ ਕੌਨਫੀਡੈਂਸ ਨੂੰ ਵਧਾਏਗਾ।
ਸ਼ੁੱਕਰ 'ਚ ਲਗਨ 'ਚ ਹੈ, ਪਰਸਨੈਲਿਟੀ ਤੇ ਚਲੋ ਅੱਛੀ ਹੋ ਹੀ ਰਹੀ ਹੈ। ਦੁੱਧ ਵੀ ਮੱਥੇ ਤੇ ਲਾਓ ਤੇ ਅੱਜ ਦੁੱਧ ਦੇ 2 ਪੈਕੇਟ ਧਾਰਮਿਕ ਸਥਾਨ ਤੇ ਰੱਖ ਸਕਦੇ ਹੋ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਬ੍ਰਹਿਸਪਤ ਇਨਕਮ ਸਥਾਨ 'ਚ, ਤਾਂ ਤਾਂਬੇ ਦਾ ਪੈਸਾ ਜੇਬ 'ਚ ਪਾ ਲਓ। ਲਿਬਰਾ ਤੁਲਾ ਰਾਸ਼ੀ, ਸਿਤਾਰੇ ਤਕਰੀਬਨ ਤਕਰੀਬਨ ਠੀਕ ਠਾਕ ਜੇ ਰਹਿਣਗੇ। ਸਿਹਤ ਤੁਹਾਡੀ ਵੀ ਥੋੜ੍ਹੀ ਜਿਹੀ ਖਰਾਬ ਹੋਈ, ਨਜ਼ਲਾ ਜ਼ੁਕਾਮ ਛਿੱਕਾ ਮੌਸਮ ਕਰਕੇ ਗਲੇ ਦੀ ਪਰੇਸ਼ਾਨੀ ਥੋੜ੍ਹੀ ਤੰਗ ਕੀਤੀ। ਫਟਕੜੀ ਵਾਲੇ ਪਾਣੀ ਦੀ ਕੁਰਲੀ ਕਰੋ ਤੇ ਧੁੱਪ 'ਚ ਸਿਰ ਢੱਕ ਕੇ ਰੱਖੋ, ਦਿਨ ਵਧੀਆ। ਬ੍ਰਹਿਸਪਤ ਜੋ ਚੱਲ ਰਿਹਾ ਤੁਹਾਡੇ ਤਾਂ ਥੋੜ੍ਹੇ ਜਿਹੇ ਤੁਹਾਡੇ ਕਲੋਜ਼ਲੀ ਰਿਸ਼ਤੇ ਖਰਾਬ, ਪਰੇਸ਼ਾਨੀਆਂ ਵੱਧ ਸਕਦੀਆਂ ਨੇ। ਚੱਲਦੇ ਚੱਲਦੇ ਕੰਮਾਂ ਵਿੱਚ ਕਿਤੇ ਨਾ ਕਿਤੇ ਅੜਚਨ ਪੈ ਜਾਏਗੀ। ਸ਼ੁੱਕਰ 12 ਕਰਕੇ ਆ ਜੋ ਨੀਚ ਦਾ ਚੱਲ ਰਿਹਾ। ਸਕਾਰਪੀਓ ਯਾਨੀ ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਹੋਏ ਸ਼ੁਭ। ਕੰਮ ਕਾਰ ਲਈ, ਵਪਾਰ ਲਈ, ਬਿਜ਼ਨਸ ਲਈ, ਦੁਕਾਨਦਾਰੀ ਲਈ, ਕੱਪੜੇ ਦਾ ਕੰਮ ਕਰਨ ਵਾਲਿਆਂ ਨੂੰ ਚੰਗੇ ਆਰਡਰ ਮਿਲਣਗੇ, ਕੰਮ 'ਚ ਜੀ ਵੀ ਲੱਗੇਗਾ। ਕਾਲਾ ਨੀਲਾ ਰੰਗ ਪਾਉਣਾ ਨਹੀਂ ਤੇ ਚੱਲਦੇ ਪਾਣੀ ਵਿੱਚ ਥੋੜ੍ਹੇ ਜਿਹੇ ਚੌਲ, ਹਲਦੀ, ਦੁੱਧ, ਜਲ ਪ੍ਰਵਾਹ ਕਰਨੇ ਸ਼ੁਰੂ ਕਰੋ, ਸਭ ਅੱਛਾ ਹੋ ਜਾਏਗਾ। ਸੈਜੀਟੇਰੀਅਸ ਧਨੂ ਰਾਸ਼ੀ ਵਾਲੇ, ਧਨੂ ਰਾਸ਼ੀ ਦੇ ਲਈ ਐਲੀਗੇਸ਼ਨ ਤੋਹਮਤ ਤੋਂ ਤੇ ਬਚਣਾ ਹੀ, ਕਿਉਂਕਿ ਬ੍ਰਹਿਸਪਤ ਜੋ ਹੈ ਉਹ ਤੁਹਾਡੇ ਲਗਨ ਦਾ ਮਾਲਕ ਹੈ, ਰਾਸ਼ੀ ਤੋਂ 8ਵੇਂ ਸਥਾਨ ਵਿੱਚ ਚਲਾ ਗਿਆ। ਐਵੇਂ ਹੀ ਕਿਸੇ ਦੀ ਜ਼ਮਾਨਤ ਕਮਾਨਤ 'ਚ ਨਹੀਂ ਪੈਣਾ। ਚੰਦਰ ਦੀ ਸਥਿਤੀ ਅੱਛੀ ਹੈ ਤਾਂ ਅੱਜ ਦੇ ਦਿਨ ਤੁਸੀਂ, ਕਿਉਂਕਿ ਰਾਹੂ ਦਾ ਨਕਸ਼ਤਰ ਹੈ ਤਾਂ ਇਸ ਕਰਕੇ ਆਪਣੀ ਬਾਣੀ 'ਚ ਮਿਠਾਸ ਰੱਖ ਕੇ ਚੱਲਣਾ, ਬਹਿਸਬਾਜ਼ੀ ਤੋਂ ਬਚਣਾ। ਤੁਹਾਡੇ ਸ਼ਬਦ ਚੁੱਭ ਸਕਦੇ ਆ ਪਰਿਵਾਰ ਵਾਲਿਆਂ ਨੂੰ ਤੇ ਉਲਝੇਵੇਂ ਵੱਧ ਸਕਦੇ ਆ। ਕੈਪਰੀਕੌਰਨ ਮਕਰ ਰਾਸ਼ੀ ਦੇ ਲਈ ਬ੍ਰਹਿਸਪਤ 7 ਆ ਗਿਆ, 7ਵੇਂ ਸਥਾਨ 'ਚ 6ਵੇਂ ਤੋਂ ਨਿਕਲ ਕੇ। ਸਿਹਤ ਤਾਂ ਚਲੋ ਹੁਣ ਤੁਹਾਡੀ ਠੀਕ ਹੋ ਜਾਏਗੀ, ਪਰ ਨਾਲ ਹੀ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਗਾਂ ਨੂੰ ਰੋਟੀ ਪਾਉਣੀ ਸ਼ੁਰੂ ਕਰ ਦੇਣੀ ਹੈ ਤੁਸੀਂ, ਲਗਾਤਾਰ ਪਾਓ, ਰਿਲੈਕਸ ਮਿਲੇਗੀ। ਨਾਲ ਪੀਲੀ ਦਾਲ ਦਾ ਦਾਨ ਕਰਨਾ, ਕਿਉਂਕਿ ਬ੍ਰਹਿਸਪਤ 7ਵੇਂ ਸਥਾਨ 'ਚ ਆ ਗਿਆ ਤਾਂ ਪੀਲੀ ਦਾਲ ਧਾਰਮਿਕ ਸਥਾਨ ਤੇ ਰੱਖਣਾ, ਹਲਦੀ ਦੇਣਾ ਤੁਹਾਡੇ ਲਈ ਸ਼ੁਭਤਾ ਜਾਏਗਾ। ਪਰ ਹਾਂ, ਇਹ ਗੱਲ ਹੈ ਕਿ ਕਿਤੇ ਵੀ ਦਰਬਾਰੇ, ਸਰਕਾਰੀ ਦਰਬਾਰੇ ਤੁਹਾਡੀ ਗੱਲ ਜ਼ਰੂਰ ਸੁਣੀ ਜਾਏਗੀ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਅੱਜ ਦਾ ਦਿਨ ਅੱਛਾ ਜਾਏਗਾ। ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣ ਰਿਹਾ ਤਾਂ ਟੇਕ ਆਓ। ਕਾਫੀ ਦਿਨਾਂ ਤੋਂ ਸੋਚ ਰਹੇ ਸੀ, ਨਹੀਂ ਜਾ ਹੋਇਆ, ਤੇ ਹੁਣ ਜਾ ਸਕਦੇ ਹੋ ਤੁਸੀਂ। 9 ਪੀਲੇ ਫੁੱਲ ਲੈ ਕੇ ਧਾਰਮਿਕ ਸਥਾਨ ਤੇ ਚੜਾਓ। ਸਿਹਤ ਦਾ ਧਿਆਨ ਰੱਖੋ, ਸਿਹਤ ਪ੍ਰਤੀ ਪਰੇਸ਼ਾਨੀ ਰਾਹੂ ਦੇ ਲਗਨ ਵਿੱਚ ਹੋਣ ਕਰਕੇ ਆ ਹੀ ਰਹੀ ਹੈ ਤੁਹਾਨੂੰ। ਦੁੱਧ ਮੱਥੇ ਤੇ ਲਾਉਂਦੇ ਜਾਓ ਤੇ ਕੋਸ਼ਿਸ਼ ਕਰੋ ਕਿਸੇ ਧਾਰਮਿਕ ਸਥਾਨ ਤੇ ਜਾ ਰਹੇ ਹੋ ਤਾਂ 9 ਘੁੱਟ ਪਾਣੀ ਦੇ ਪੀ ਲਓ। ਪਾਈਸਿਸ ਮੀਨ ਰਾਸ਼ੀ, ਮੀਨ ਰਾਸ਼ੀ ਵਾਲਿਆਂ ਦੇ ਲਈ ਮੰਗਲਮਈ ਕੰਮਾਂ 'ਚ ਥੋੜ੍ਹੀਆਂ ਬਹੁਤੀਆਂ ਰੁਕਾਵਟਾਂ ਪਈਆਂ। ਲਗਨ ਦਾ ਮਾਲਕ ਆਇਆ ਤੁਹਾਡਾ ਪੰਜਵੇਂ ਸਥਾਨ 'ਚ, ਜਿਸ ਨੇ ਨੌਵੀਂ ਦ੍ਰਿਸ਼ਟੀ ਨਾਲ ਦੇਖਿਆ ਲਗਨ ਨੂੰ। ਪੜ੍ਹਾਈ ਪੜ੍ਹਨ ਵਾਲਿਆਂ ਨੇ ਕੋਈ ਟੈਸਟ ਦੇਣਾ ਤਾਂ ਉਹਦੇ ਲਈ ਸਿਤਾਰੇ ਤੁਹਾਡੇ ਹੋਏ ਪੂਰੀ ਤਰ੍ਹਾਂ ਨਾਲ ਸ਼ੁਭ। ਘਰ ਦੀ ਸਥਿਤੀ ਵੀ ਬਿਲਕੁਲ ਸਹੀ ਹੁੰਦੀ ਜਾਏਗੀ। ਕੰਸਟਰਕਸ਼ਨ ਦਾ ਕੰਮ ਬਿਨਾਂ ਰੁਕਾਵਟ ਤੋਂ ਚੱਲੇਗਾ, ਟੈਨਸ਼ਨ ਨਾ ਕਰੋ, ਹਰ ਤਰ੍ਹਾਂ ਨਾਲ ਐਨਰਜੀ ਸ਼ੁਭ ਫਲ ਦੇਵੇਗੀ। ਠੀਕ ਹਾਂ, ਚੱਲਦੇ ਪਾਣੀ 'ਚ ਥੋੜ੍ਹਾ ਜਿਹਾ ਕਹਿੰਦੇ ਆ ਉਹਨੂੰ ਨਾਗ ਕੇਸਰ ਜਾਂ ਕੇਸਰ ਲੈ ਕੇ ਥੋੜ੍ਹੀ ਜਿਹੀ ਚੌਲ ਲੈ ਕੇ ਕੇਸਰ ਮਿਲਾ ਕੇ ਉਹ ਜਲ ਪ੍ਰਵਾਹ ਕਰ ਦਿਓ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਲੌਜੀਕਲੀ ਆਪਾਂ ਤੁਹਾਨੂੰ ਦੱਸਿਆ ਗ੍ਰਹਿਾਂ ਨੂੰ ਆਪਾਂ ਕਿੱਦਾਂ ਸਹੀ ਕਰ ਸਕਦੇ ਹਾਂ। ਆਪਾਂ ਘਰ ਦੀਆਂ ਸਫਾਈਆਂ ਕੀਤੀਆਂ ਹੁਣ ਦੀਵਾਲੀ ਤੇ ਸਾਰਾ ਕੁਛ, ਪਰ ਘਰ ਦਾ ਆਲਾ ਦੁਆਲਾ ਵੀ ਜ਼ਰੂਰ ਸਾਫ਼ ਕਰਨਾ ਚਾਹੀਦਾ। ਇਹ ਨਹੀਂ ਕਿ ਘਰ ਤੋਂ ਬਾਹਰ ਸੁੱਟ ਦਿਓ ਕੂੜਾ ਤੇ ਉਹ ਤੁਹਾਨੂੰ ਸ਼ੁਭ ਫਲ ਦੇਵੇ, ਇੱਦਾਂ ਤੇ ਹੁੰਦਾ ਹੀ ਨਹੀਂ ਹੈ। ਤਾਂ ਚਲੋ ਤੁਸੀਂ ਘਰ ਦੀਆਂ ਸਫਾਈਆਂ ਕੀਤੀਆਂ ਤਾਂ ਆਲੇ ਦੁਆਲੇ ਦੀ ਸਫਾਈ ਵੀ ਕਰ ਲਿਓ, ਬਹੁਤ ਜ਼ਰੂਰੀ ਹੈ।
ਨਾਲ ਹੀ ਅਗਰ ਤੁਹਾਨੂੰ ਨੀਂਦ ਦੀ ਕੋਈ ਪਰੇਸ਼ਾਨੀ ਹੈ, ਪਰਿਵਾਰ ਵਿੱਚ ਰਿਸ਼ਤਿਆਂ 'ਚ ਕੋਈ ਪਰੇਸ਼ਾਨੀ ਹੈ, ਕਿਉਂਕਿ ਅੱਜ ਕੱਲ੍ਹ ਬਹੁਤੀ ਰਿਸ਼ਤਿਆਂ ਦੇ ਪਰੇਸ਼ਾਨੀਆਂ ਚੱਲ ਹੀ ਰਹੀਆਂ ਨੇ, ਆਪਣੇ ਸੌਣ ਵਾਲੀ ਜਗ੍ਹਾ ਜ਼ਰੂਰ ਚੇਂਜ ਕਰੋ। ਅਗਰ ਸਵੇਰੇ ਉੱਠ ਕੇ ਤੁਸੀਂ ਫਰੈਸ਼ ਨਹੀਂ ਗੇ, ਤੁਹਾਡੇ ਮੱਥੇ 'ਤੇ ਤਿਊੜੀ ਪੈ ਜਾਂਦੀ ਹੈ, ਤੁਹਾਨੂੰ ਬਹੁਤ ਗੁੱਸਾ ਆ ਰਿਹਾ ਹੈ, ਤਾਂ ਸਮਝੋ ਤੁਸੀਂ ਡਿਸਪੋਜ਼ਲ ਜ਼ੋਨ 'ਚ, ਯਾਨੀ ਇਸ ਤਰ੍ਹਾਂ ਦੀ ਦਿਸ਼ਾ 'ਚ ਸੌਂ ਰਹੇ ਹੋ ਜੋ ਤੁਹਾਡੇ ਲਗਨ ਨਾਲ ਮੈਚ ਨਹੀਂ ਕਰਦੀ। ਤਾਂ ਕੋਸ਼ਿਸ਼ ਕਰਨੀ ਹੈ ਤੁਸੀਂ, ਜਿੱਦਾਂ ਕਿ ਮੰਨ ਲਓ, ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦੇ ਦਿੰਦੀ ਹਾਂ, ਮੰਨ ਲਓ ਤੁਹਾਡਾ ਸਿੰਘ ਲਗਨ ਹੈ, ਤਾਂ ਸਿੰਘ ਦਾ ਮਾਲਕ ਸੂਰਜ ਹੈ, ਤਾਂ ਤੁਹਾਨੂੰ ਕਦੇ ਵੀ ਵੈਸਟ ਦਿਸ਼ਾ 'ਚ ਸਿਰ ਕਰਕੇ ਨਹੀਂ ਸੌਣਾ ਚਾਹੀਦਾ ਤੇ ਤੁਹਾਨੂੰ ਪੂਰਬ ਦਿਸ਼ਾ 'ਚ ਸਿਰ ਕਰਕੇ ਹੀ ਸੌਣਾ ਚਾਹੀਦਾ। ਤਾਂ ਕਈ ਵਾਰੀ ਅਸੀਂ ਆਪਣੇ ਆਪ ਹੀ ਆਪਣੀਆਂ ਚੀਜ਼ਾਂ ਨੂੰ ਡਿਸਟਰਬ ਕਰ ਦਿੰਦੇ ਹਾਂ, ਫਿਰ ਅਸੀਂ ਮੰਨਦੇ ਨਹੀਂ, ਲੈ ਜੀ ਸਾਡਾ ਤੇ ਸਿਰ 'ਚ ਦਰਦ ਹੀ ਨਹੀਂ ਹਟਦਾ। ਲਗਨ ਦੇ ਮੁਤਾਬਕ ਆਪਣੇ ਆਪ ਨੂੰ 10 ਕੁ ਦਿਨ ਇੱਕ ਪਾਸੇ ਸਿਰ ਕਰਕੇ ਸੌਂ, 10 ਕੁ ਦਿਨ ਦੂਜੇ ਪਾਸੇ, ਜਿੱਧਰ ਜ਼ਿਆਦਾ ਰਿਲੈਕਸ ਮਿਲਦੀ ਆ ਉੱਧਰ ਜ਼ਿਆਦਾ ਟਾਈਮ ਸੌਵੋ। ਪ੍ਰੈਕਟੀਕਲੀ ਤੌਰ 'ਤੇ ਬਣੋ ਨਾ ਆਪਣੇ ਆਪ ਨੂੰ ਥੋੜ੍ਹਾ ਥੋੜ੍ਹਾ ਪ੍ਰੈਕਟੀਕਲੀ ਤੌਰ 'ਤੇ ਪਰਖੋ, ਦੇਖੋ ਤੇ ਫਿਰ ਚੇਂਜ ਕਰੋ, ਸਭ ਵਧੀਆ ਹੋ ਜਾਊ। ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਬਹੁਤ ਅੱਛਾ ਜਾਵੇ, ਖੁਸ਼ ਰਹੋ, ਮੁਸਕਰਾਉਂਦੇ ਰਹੋ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ। ਐਨੀ ਆ ਬੰਦ ਕਰ ਦੇ, ਨਾਲੇ ਆ ਜਾ। ਉਹ ਕਿੱਥੇ?
ਅੰਮਾ ਕਿਵੇਂ ਹੋ?